ਪਿਛਲੇ ਦਿਨੀ ਤੁਸੀਂ ਅਹ, ਜਿਹੜਾ ਰਾਧਾ ਸੁਆਮੀ ਡੇਰੇ ਦੇ ਮਤਲਬ ਜਿਹੜੇ ਮੁਖੀ ਆ, ਉਹਨਾਂ ਨੂੰ ਮਿਲੇ ਵੀ ਆ ਤੇ ਤੁਸੀਂ ਉਹਨਾਂ ਨੂੰ ਅਹ, ਸਨਮਾਨਿਤ ਵੀ ਕੀਤਾ।
ਜੀ ਬਿਲਕੁਲ।
ਇਹ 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 ਮਤਲਬ ਇਹ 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 ਇਹਦਾ ਕਾਰਨ ਕੀ ਹੈ?
ਇਹ ਇਹ ਕੋਈ ਜੀ, ਮੈਂ-
ਮੈਂ ਕਾਰਨ ਪੁੱਛਣਾ ਚਾਹੁੰਦਾ।
ਹਾਂ, ਮੈਂ ਕਰ ਦੇਖੋ ਜੀ, ਇਹ ਕੋਈ ਲੁਕੀ ਛੁਪੀ ਗੱਲ ਨਹੀਂ, ਦੁਨੀਆ ਦੇ ਸਾਹਮਣੇ।
ਜੀ।
ਉਸੇ ਵੇਲੇ ਰਾਧਾ ਸਵਾਮੀਆਂ ਨੇ, ਜਿਸ ਤੇ ਮੈਂ ਗਿਆ ਡੇਰੇ ਤੇ, ਰਾਧਾ ਸੁਆਮੀਆਂ ਦੇ ਬਾਬਿਆਂ ਨੇ ਆਪਣੇ ਚੈਨਲ ਤੇ ਪਾ ਦਿੱਤਾ, ਸਨਮਾਨਿਤ ਵੀ ਕੀਤਾ ਤੇ ਉਹਨਾਂ ਨੇ, ਪਰ ਮੈਂ ਮੈਨੂੰ ਉੱਥੇ ਗੁੰਮਰਾਹ ਕੀਤਾ, ਮੇਰੇ ਨਾਲ ਸਾਜ਼ਿਸ਼ ਹੋ ਗਈ ਬੜੀ ਵੱਡੀ।
ਹਾਂ। ਜੀ। ਉਹ ਕਿੱਦਾਂ?
ਜਿਹੜੇ ਜਿਹੜੇ ਲੋਕ ਉਹਨਾਂ ਡੇਰਿਆਂ ਤੇ ਜਾਂਦੇ ਹੁੰਦੇ ਸਨ, ਉਹਨਾਂ ਮੈਨੂੰ ਫਸਾਉਣ ਵਾਸਤੇ ਇੱਕ ਸਾਜ਼ਿਸ਼ ਪੈਦਾ ਕਰਤੀ।
ਹੂੰ
ਕੁਝ ਬੰਦੇ ਮੇਰੇ ਤੇ ਵਿਊ ਰਚਨਾ ਇਹੋ ਜਿਹੀ ਰਚੀ ਗਈ ਵੀ ਝੀਂਡਾ ਸਾਹਿਬ, ਸਿੱਖ ਕੌਮ ਡੇਰਿਆਂ ਦੀ ਬਦਨਾਮੀ ਤੇ ਕਰਦੀ ਏ, ਇੱਕ ਵਾਰੀ ਕਿਤੇ ਰਾਧਾ ਸੁਆਮੀ ਡਰ ਜਾ ਕੇ ਡੇਰੇ ਤੇ ਤੇ ਵੇਖੋ ਵੀ ਉੱਥੇ ਕੀ ਸਿਸਟਮ ਕੀ, ਕਿਉਂ ਇਹ ਜਿਹੜਾ ਖਾਲਸਾ ਪੰਥ ਇਹ ਡੇਰਿਆਂ ਦੀ ਬਦਨਾਮੀ ਕਰਦਾ, ਡੇਰਿਆਂ ਤੋਂ ਦੂਰ ਜਾਂਦਾ।
ਹੂੰ ਹੂੰ। ਹੂੰ। ਅੱਛਾ।
ਤੇ ਮੈਨੂੰ ਇਸ ਸਾਜ਼ਿਸ਼ ਦੇ ਰੂਪ ਵਿੱਚ ਭੇਜ ਦਿੱਤਾ ਗਿਆ। ਮੈਂ ਉਦੋਂ ਪਹਿਲੋਂ ਪੰਜ ਦਿਨ ਪਹਿਲੋਂ ਇਹ ਉਹ ਕੀਤਾ ਸੀ, ਸਨਮਾਨਿਤ ਕੀਤਾ ਸੀ, ਤੇ ਮੈਨੂੰ ਆਖਣ ਲੱਗਿਆ ਵੀ ਇਹਨਾਂ ਦੇ ਪੁਰੂ ਜਿਹੜੇ ਨੇ ਉਹ ਵੀ ਐਮਰਜੈਂਸੀ ਦੇ ਵਿੱਚ ਜੇਲ੍ਹਾਂ 'ਚ ਰਹੇ ਤੇ ਉਹਨਾਂ ਨੂੰ ਵੀ ਤੁਹਾਨੂੰ ਸਨਮਾਨਿਤ ਕਰਨਾ ਹੈ ਤੇ ਤੁਹਾਨੂੰ ਅਨਾਉਂਸਮੈਂਟ ਕੀਤਾ ਹੈ ਤੇ ਤਾਂ ਉਹਨਾਂ ਉਹ ਇੱਥੇ ਤੇ ਅੱਜ ਸਾਹਿਬ ਦਾ ਮੈਨੂੰ ਇੱਕ ਸਾਜ਼ਿਸ਼ ਦੇ ਪੈ- ਤਹਿਤ ਤੇ ਫਸਾ ਕੇ ਦਿੱਤਾ ਗਿਆ।
ਹੂੰ। ਹੂੰ ਅੱਛਾ। ਹੂੰ। ਅੱਛਾ।
ਉੱਥੇ ਜਿਸ ਟਾਈਮ ਮੈਂ ਗਿਆ ਤੇ ਮੇਰਾ ਇਹ, ਤੇ ਤੁਸੀਂ ਡੇਰਾ ਮੁਖੀ ਨੂੰ ਪੁੱਛ ਸਕਦੇ ਹੋ, ਅਸੀਂ ਪੰਜ ਬੰਦੇ ਸਾਂ ਗਏ, ਅਸੀਂ ਪੰਜਾਂ ਬੰਦਿਆਂ ਨੂੰ ਪੁੱਛ ਸਕਦੇ।
ਨਹੀਂ, ਇਹ-
ਬਹਿੰਦਿਆਂ ਸਾਰ ਮੇਰਾ ਇੱਕੋ ਸਵਾਲ ਸੀ ਡੇਰੇ ਬਾਬੇ ਵਾਲੇ ਢਿੱਲੋਂ ਸਾਹਿਬ ਨੂੰ।
ਹੂੰ
ਮੈਂ ਕਿਹਾ, ਬਾਬਾ ਜੀ, ਮੈਂ ਤੁਹਾਨੂੰ ਇੱਕੋ ਹੀ ਸਵਾਲ ਪੁੱਛਣਾ ਵਾ ਕਿ ਮੈਂ ਵੀ ਮਹਿਸੂਸ ਕਰਨਾ ਵੀ ਮੈਂ ਸਿੱਖ ਪੰਥ ਦਾ ਖਾਲਸਾ ਪੰਥ ਹੋ ਕੇ ਮੈਂ ਮੈਨੂੰ ਨਹੀਂ ਸੀ ਡੇਰੇ ਤੇ ਆਉਣਾ ਚਾਹੀਦਾ, ਪਰ ਮੈਂ ਆ ਗਿਆ ਤੁਹਾਡੇ ਕੋਲ।
ਹੂੰ ਹੂੰ। ਠੀਕ। ਹੂੰ।
ਮੈਂ ਇੱਕੋ ਮੇਰਾ ਕੁਐਸਚਨ ਹੈ ਵੀ ਡੇਰੇ ਤੋਂ ਖਾਲਸਾ ਪੰਥ ਨਾਰਾਜ਼ ਕਿਉਂ, ਕਿਉਂ ਡੇਰੇ ਤੇ ਨਫ਼ਰਤ ਕਰਦਾ ਖਾਲਸਾ ਪੰਥ? ਮੈਨੂੰ ਇੱਕੋ ਜਵਾਬ ਤੁਹਾਡੇ ਕੋਲ।
ਅੱਛਾ।
ਕਾਰਨ ਕੀ ਹੈ? ਕੀ ਕਮੀਆਂ ਨੇ ਤੁਹਾਡੇ ਵਿੱਚ?
ਕੀ ਕਿਹਾ?
ਉਹ ਕਹਿਣ ਲੱਗੇ, ਝੀਂਡਾ ਸਾਹਿਬ, ਵਾਕਈ ਖਾਲਸਾ ਪੰਥ ਅਸੀਂ ਜਦ ਮਹਿਸੂਸ ਕਰਨਾ, ਜੇ ਵੇਖੋ ਜਿਹੜੀ ਉਹਨੇ ਢਿੱਲੋਂ ਸਾਹਿਬ ਨੇ ਗੱਲ ਕੀਤੀ, ਉਹਨੇ ਆਖਿਆ, ਝੀਂਡਾ ਸਾਹਿਬ, ਅਸੀਂ ਨਾ ਨਿਸ਼ਾਨ ਸਾਹਿਬ ਲਾਉਂਦੇ, ਨਾ ਅਸੀਂ ਗੁਰੂ ਗ੍ਰੰਥ ਸਾਹਿਬ ਰੱਖਦੇ।
ਕੀ ਕਿਹਾ ਉਹਨਾਂ ਨੇ? ਹੂੰ ਹਾਂ ਠੀਕ ਹੈ।
ਠੀਕ ਹੈ ਜੀ।
ਹੂੰ।
ਇੱਥੇ ਜਿਹੜਾ ਵੀ ਮੱਥਾ ਟੇਕਦਾ ਸਾਨੂੰ ਟੇਕਦਾ ਇੱਕ ਇਨਸਾਨ।
ਓਕੇ।
ਪਰ ਇੱਥੇ ਸਾਡੇ ਕੋਲ ਅੱਜ ਤੋਂ ਉਦੋਂ ਐਤਵਾਰ ਸੀ ਜੀ, ਐਤਵਾਰ ਇਹਨੇ ਕਿਹਾ ਜੀ ਅੱਜ ਸਾਢੇ ਪੰਜ ਲੱਖ ਸੰਗਤ ਸਾਡੇ ਕੋਲ ਆਈ ਹੈ।
ਠੀਕ। ਹੂੰ
ਜੇ ਅਸੀਂ ਇੰਨੇ ਹੀ ਮਾੜੇ ਹੋਈਏ, ਇੰਨੇ ਹੀ ਬੁਰੇ ਹੋਈਏ, ਸਾਡੇ ਸਾਢੇ ਪੰਜ ਲੱਖ ਲੋਕ ਕਿਉਂ ਦੇ ਆਪਣੇ ਖਰਚੇ ਤੇ ਆਈ, ਕੋਈ ਅਸੀਂ ਗੱਡੀਆਂ ਘੱਲ ਕੇ ਨਹੀਂ ਮੰਗਾਈ, ਆਪਣੇ ਆਪ ਆਏ।
ਅੱਛਾ। ਹੂੰ। ਠੀਕ ਹੈ।
ਬਾਕੀ ਸਾਡੀ ਤੁਸੀਂ ਸਫਾਈ ਵੇਖ ਲਓ, ਸਾਡਾ ਸਿਸਟਮ ਵੇਖ ਲਓ, ਸਾਡਾ ਅਨੁਸ਼ਾਸਨ ਵੇਖ ਲਓ, ਸਾਡਾ ਲੰਗਰ ਵੇਖ ਲਓ, ਸਾਡੇ ਡੇਰੇ ਦੀ ਇਨਕੁਆਇਰੀ ਕਰੋ।
ਹੂੰ। ਹੂੰ। ਠੀਕ।
ਮੈਂ ਕਿਹਾ ਜੀ ਮੈਂ ਉਹ ਵੇਖਣ ਨਹੀਂ ਆ, ਮੈਂ ਤੇ ਕੇਵਲ ਤੁਹਾਨੂੰ ਕੁਐਸਚਨ ਕਰਨਾ ਵੀ ਦੂਰੀ ਕਿਉਂ ਹੈ।
ਹੂੰ।
ਉਹਨੇ ਕਿਹਾ ਦੂਰੀ ਦੀ ਗੱਲ ਸੁਣ ਲਓ, ਅਸਾਂ ਇੱਕ ਗੁਰੂ ਘਰ ਬਣਾਇਆ ਇੱਥੇ, ਉੱਥੇ ਗ੍ਰੰਥ ਸਾਹਿਬ ਰੱਖ ਦਿੱਤਾ।
ਹੂੰ। ਹੂੰ।
ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣ ਜਾਣਾ ਤੇ ਜਿਹੜੀ ਸੰਗਤ ਬਾਹਰ ਖੜੀ ਹੋਣੀ ਹਜ਼ਾਰਾਂ ਦੀ ਤਾਦਾਦ ਵਿੱਚ, ਉਹਨਾਂ ਗੁਰੂ ਗ੍ਰੰਥ ਸਾਹਿਬ ਨੂੰ ਨਾ ਮੱਥਾ ਟੇਕਣਾ ਤੇ ਸਾਰੇ ਗੁਰੂ ਗ੍ਰੰਥ ਸਾਹਿਬ ਨੇ ਮੇਰੇ ਪੈਰਾਂ ਨੂੰ ਹੱਥ ਲਾਉਣਾ।
ਹੂੰ ਠੀਕ।
ਮੈਂ ਕਿਹਾ ਵੀ ਇਹ ਤਾਂ ਬੜਾ ਜੁਰਮ ਹੈ, ਇਸ ਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਰੱਖਣ ਦੀ ਲੋੜ ਕਿਉਂ ਨਹੀਂ? ਵੀ ਸਾਡੇ ਸਾਹਮਣੇ ਮੈਂ ਗੁਰੂ ਸਾਹਿਬ ਤੇ ਮੱਥਾ ਪਿਆ ਟੇਕਣਾ, ਸੰਗਤ ਮੈਨੂੰ ਮੱਥਾ ਟੇਕੀ ਜਾਂਦੀ, ਮੇਰੇ ਪਾਪਾ ਪਤਾ ਹੋ ਗਿਆ।
ਹੂੰ।
ਇਹ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ ਰੱਖੀ ਹੀ ਨਾ ਤਾਂ।
ਅਸਾਂ ਨਾ ਨਿਸ਼ਾਨ ਸਾਹਿਬ ਸਾਡੇ ਜਿਹੜੇ, ਉਹਨਾਂ ਕਿਹਾ, ਮੈਨੂੰ ਦੱਸਿਆ ਵੀ ਆਗਰੇ ਤੋਂ ਸਾਡੀ ਗੱਦੀ ਸ਼ੁਰੂ ਹੋਈ, ਸਵਾਮੀ ਭਵਨ ਸੀ ਇਹਨਾਂ ਦਾ, ਉੱਥੋਂ ਸ਼ੁਰੂ ਹੋਈ ਤੇ ਸ਼ੁਰੂ ਹੋਣ ਤੋਂ ਬਾਅਦ ਇਹ ਸਾਡੀ ਪਰੰਪਰਾ ਚੱਲਦੀ ਗਈ ਤੇ ਨਾ ਅਸੀਂ ਨਿਸ਼ਾਨ ਸਾਹਿਬ ਲਾਉਂਦੇ ਹਾਂ ਤੇ ਨਾ ਹੀ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਰੱਖਣਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ।
ਠੀਕ ਹੈ,
ਮੈਂ ਚਲੋ ਇਹ ਤੇ ਗੱਲ ਠੀਕ। ਮੈਂ ਕਿਹਾ ਮੈਂ ਹੋਰ ਬਾਬਾ ਜੀ ਸੁਣਿਆ ਗੱਲ, ਇੱਕ ਇੱਕ ਲਫ਼ਜ਼ ਇਸੇ ਤਰ੍ਹਾਂ ਕਿਹਾ। ਮੈਂ ਕਿਹਾ ਮੈਂ ਸੁਣਿਆ ਕਿ ਇਹ ਅੰਗਰੇਜ਼ਾਂ ਦੀ ਚਾਲ ਸੀ, ਸਿੱਖ ਕੌਮ ਤੇ ਖਾਲਸਾ ਪੰਥ ਨੂੰ ਦੁਫਾੜ ਕਰਨ ਵਾਸਤੇ, ਕਮਜ਼ੋਰ ਕਰਨ ਵਾਸਤੇ ਅੰਗਰੇਜ਼ਾਂ ਨੇ ਕੀਤਾ। ਆਂਹਦਾ ਝੀਂਡਾ ਬਿਲਕੁਲ ਗੱਲ ਸਹੀ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਕਿਹਾ ਮੈਨੂੰ ਇਹ ਪਤਾ ਲੱਗਾ ਵੀ ਅੰਗਰੇਜ਼ ਦਾ ਸਭ ਤੋਂ ਵੱਡੇ ਅਫੀਸਰ ਜਿਹੜੇ ਸਿੱਖ ਸਨ, ਉਹਨਾਂ ਡੇਰੇਵਾਦ ਨੂੰ ਪ੍ਰਪੋਰਟ ਕੀਤਾ ਆਪਣਾ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਵਾਸਤੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦੇ ਪੈਰ ਨਹੀਂ ਸਨ ਲੱਗਣ ਦਿੰਦੇ, ਵੀ ਖਾਲਸਾ ਕਮਜ਼ੋਰ ਕਿਸ ਤਰ੍ਹਾਂ ਕੀਤਾ ਜਾਏ, ਇਹਨਾਂ ਨੂੰ ਦੋਵੇਂ ਹਿੱਸਿਆਂ 'ਚ ਵੰਡ ਦਿੱਤਾ ਜਾਏ। ਤੇ ਉਹਨਾਂ ਆਪਣੇ ਅਫੀਸਰਾਂ ਨੂੰ ਇਹ ਧਰਮ ਦੇ ਨਾਂ ਤੇ ਪ੍ਰਚਾਰ ਲਾ ਕੇ ਉਹਨਾਂ ਦਾ ਡੇਰਾਵਾਦ ਪੈਦਾ ਕਰਤਾ ਤੇ ਸਿੱਖ ਕੌਮ ਤੇ ਕੋਈ ਡੇਰਿਆਂ ਵੱਲ ਹੋ ਗਈ। ਉਹ ਜਿਹੜੇ ਵੱਡੇ ਅਫੀਸਰ ਸਨ, ਉਹ ਜਿਹੜੇ ਪ੍ਰਭਾਵਿਤ ਸਿੰਘ ਸੀ, ਉਹਨਾਂ ਨਾਲ ਕੰਮ ਲੈਣ ਵਾਸਤੇ ਉਹਨਾਂ ਡੇਰਿਆਂ ਤੇ ਜਾਣ ਲੱਗ ਪਏ। ਨਾ ਉੱਥੇ ਗੁਰੂ ਗ੍ਰੰਥ ਸਾਹਿਬ ਤੇ ਨਾ ਉੱਥੇ ਨਿਸ਼ਾਨ ਸਾਹਿਬ, ਉਹ ਡੇਰਾਵਾਦ ਹੋ ਗਿਆ, ਇੱਧਰ ਗੁਰੂ ਘਰ ਹੋ ਗਏ। ਤੇ ਇਸੇ ਕਰਕੇ ਉਦੋਂ ਨਫ਼ਰਤ ਕਰਨ ਵਾਲੇ ਜਿਹੜੇ ਕੱਟੜਵਾਦੀ ਸਿੱਖ ਨੇ, ਜਿਹੜੇ ਸਿੱਖ ਧਰਮ ਦੇ ਨਾਲ ਬਿਲਕੁਲ ਕੁਲੈਕਟਿਵ ਨੇ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਮੰਨਦੇ ਨਹੀਂ, ਉਹ ਉਹ ਗੁਰੂ ਘਰ ਨੂੰ ਜ਼ਿਆਦਾ ਮੰਨਣ ਲੱਗ ਪਏ। ਜਿਹੜੇ ਨਾਰਮਲ ਜਿਹੇ ਸਿੱਖ ਸਨ, ਦੋਵਾਂ ਪਾਸੇ ਲਚੀਲੇ ਸਿੱਖ ਸਨ, ਉਹ ਕੋਈ ਡੇਰਿਆਂ ਤੇ ਜਾਣ ਲੱਗ ਪਏ, ਕੁਝ ਉਧਰ ਵੀ ਜਾਣ ਲੱਗ ਪਏ, ਸਾਡੇ ਕੋਲ ਵੀ ਆ ਜਾਂਦੇ, ਗੁਰੂ ਘਰਾਂ ਵਿੱਚ ਆ ਜਾਂਦੇ। ਉਹਨੇ ਆਖਿਆ ਇਹ ਬਿਲਕੁਲ ਹੈ ਅਸਲੀਅਤ, ਇਹ ਸੱਚੀ ਗੱਲ ਹੈ। ਪਰ ਜਿਹੜੀ ਸਾਡੀਆਂ ਜਿਹੜੀਆਂ ਗੱਲਾਂ ਨੇ, ਮੈਂ ਤੁਹਾਨੂੰ ਸਫਾਈ ਬਾਰੇ ਕਿਹਾ, ਮੈਂ ਕਿਹਾ ਤੁਹਾਡਾ ਹਜ਼ਾਰ ਕਿੱਲੇ ਡੇਰਾ ਹੋਵੇਗਾ ਨਾ, ਨਹੀਂ ਝੀਂਡਾ ਸਾਹਿਬ, ਸਾਡਾ ਤਿੰਨ ਹਜ਼ਾਰ ਕਿੱਲੇ ਡੇਰਾ। ਉਹਨੇ ਕਿਹਾ ਵੀ ਇੱਕ ਘੰਟਾ ਮੀਂਹ ਪਿਆ ਹੈ, ਜਾ ਕੇ ਵੇਖ ਲੈ, ਮੈਂ ਜੀਪ ਤੁਹਾਡੇ ਨਾਲ ਕਰਨਾ, ਮੇਰੀ ਸਿਕਿਉਰਿਟੀ ਅੱਗੇ ਲੱਗੇਗੀ, ਸਾਰੇ ਤਿੰਨ ਹਜ਼ਾਰ ਕਿੱਲੇ ਦਾ ਦੌਰਾ ਕਰ। ਕਿਤੇ ਤੈਨੂੰ ਪਾਣੀ ਦੀ ਛਿੱਟ ਸੜਕ ਤੇ ਨਜ਼ਰ ਆ ਰਿਹਾ, ਕਿਤੇ ਤੈਨੂੰ ਕਾਗਜ਼ ਨਜ਼ਰ ਆ ਰਿਹਾ, ਹੋਰ ਦੂਰ ਕਿਤੇ ਤੈਨੂੰ ਰੁੱਖ ਦਾ ਪੱਤਾ ਵੀ ਨਜ਼ਰ ਆ ਰਿਹਾ ਸੜਕ ਤੇ, ਤਾਂ ਵੀ ਸਾਨੂੰ ਮੈਂ ਕਾਰਨ ਕੀ ਹੈ ਜੀ? ਉਹਨਾਂ ਦੀ ਪੰਜ ਲੱਖ ਸੰਗਤ ਆਈ ਹੈ। ਦੱਸੋ ਪੰਜ ਲੱਖ ਸੰਗਤ ਜਦੋਂ ਸੜਕਾਂ ਤੇ ਚੱਲੇਗੀ, ਜੇ ਉਹਨਾਂ ਨੂੰ ਪੱਤਾ ਲੱਗ ਪਿਆ, ਉਹਨਾਂ ਪੱਤਾ ਵੀ ਲਾਮੇ ਚੁੱਕਦੇ ਨੇ, ਜੇ ਕਾਗਜ਼ ਲੱਭਾ ਤਾਂ ਵੀ ਉਹਨਾਂ ਚੁੱਕਦੇ ਨੇ, ਜੇ ਕਿਤੇ ਪਾਣੀ ਖੜਾ ਤੇ ਉਹਨਾਂ ਪਾਣੀ ਭਾਵੇਂ ਉਹਨਾਂ ਨੂੰ ਆਪਣੀ ਤੌਲੀਆ ਜਾਂ ਕੋਈ ਕੱਪੜਾ ਲੈ ਕੇ ਨਿਚੋੜ ਕੇ ਲਾਮੇ ਕਰਨਾ ਪੈਂਦਾ, ਤਾਂ ਵੀ ਲਾਮੇ ਕਰਦੇ ਨੇ। ਵੀ ਪੰਜ ਲੱਖ ਸੰਗਤ ਅੱਗੇ ਸਾਢੇ ਤਿੰਨ ਹਜ਼ਾਰ ਤਿੰਨ ਹਜ਼ਾਰ ਕਿੱਲਾ ਹੈਗੀ ਚੀਜ਼ ਸਾਰੇ ਥਾਵਾਂ ਤੇ। ਉਹਨਾਂ ਕਿਹਾ ਵੀ ਸਾਡਾ ਸਿਸਟਮ ਹੈ, ਅਸੀਂ ਅਨੁਸ਼ਾਸਨ ਵਿੱਚ ਰਹਿਣ ਵਾਲੇ ਲੋਕ ਆ, ਸਾਡਾ ਵੇਖ ਜੇ ਕੋਈ, ਹਾਂ ਬਸ ਜਿਹੜੀ ਸਾਡੀ ਤੁਹਾਡੀ ਦੂਰੀ ਹੈ ਉਹ ਮੈਂ ਕਲੀਅਰ ਕਰ ਦਿੱਤੀ।
ਨਹੀਂ ਵੀ ਇਹ ਝੀਂਡਾ ਸਾਹਿਬ, ਜਿੱਦਾਂ ਦੋ ਇਹਦੇ 'ਚ ਦੋ ਸਵਾਲ ਜਿੱਦਾਂ ਤੁਸੀਂ ਛੱਡ ਗਏ। ਇੱਕ ਤਾਂ ਮੈਨੂੰ ਇਹ ਜ਼ਰੂਰ ਕਲੀਅਰ ਕਰੋ ਕਿ ਤੁਸੀਂ ਕਿਹਾ ਮੈਂ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ, ਉਹ ਸਾਜ਼ਿਸ਼ ਦਾ ਸ਼ਿਕਾਰ ਕਿਵੇਂ ਹੋਏ, ਕਿਹਨੇ ਕੀਤੀ ਸਾਜ਼ਿਸ਼, ਕੌਣ ਆ ਉਹਦੇ ਸਾਜ਼ਿਸ਼ ਦੇ ਪਿੱਛੇ, ਇਹ ਵੀ ਤੁਹਾਨੂੰ ਸਪਸ਼ਟ ਕਰਨਾ ਪਊਗਾ। ਦੂਸਰਾ, ਤੁਸੀਂ ਕਨਵਿੰਸ ਹੋ ਗਏ ਉਹਨਾਂ ਦੀਆਂ ਗੱਲਾਂ ਨਾਲ ਜਦੋਂ ਉਹਨਾਂ ਨੇ ਤੁਹਾਨੂੰ ਆਹ ਗੱਲਾਂ ਕੀਤੀਆਂ, ਤੁਸੀਂ ਉਹਨਾਂ ਦੇ ਮੁਰੀਦ ਬਣ ਗਏ?
ਨਹੀਂ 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 ਨਹੀਂ, ਮੈਂ ਮੁਰੀਦ ਨਹੀਂ ਬਣਿਆ।
ਹੂੰ।
ਵੇਖੋ, ਕਿਸੇ ਦਾ ਮੁਰੀਦ ਬਣ ਜਾਣਾ, ਮੁਰੀਦ ਬਣਨ ਤੋਂ ਬਾਅਦ ਉਹਨਾਂ ਨੂੰ ਫੋਲੋ ਕਰ ਲੈਂਦਾ, ਉਹਨਾਂ ਦੇ ਨਾਲ ਜੁੜ ਜਾਂਦਾ।
ਹੂੰ। ਜੀ।
ਸਮਝੀ ਨਾ ਮੇਰੀ ਗੱਲ?
ਜੀ ਜੀ।
ਮੁਰੀਦ ਬਣ ਜਾਣਾ ਹੋਰ ਗੱਲ ਹੈ, ਜਿਹੜੀ ਕੋਈ ਚੰਗੀ ਗੱਲ ਦੀ, ਕਿਸੇ ਚੰਗੀ ਗੱਲ ਦੀ ਜਿਹੜੀ ਚੰਗੀ ਗੱਲ ਉਹ ਵੇਖ ਕੇ ਉਹਦੀ ਪ੍ਰਸ਼ੰਸਾ ਕਰਨੀ ਹੋਰ ਗੱਲ।
ਹੂੰ। ਠੀਕ ਹੈ।
ਆਪਾਂ ਅਸਲੀਅਤ ਕਹਿ ਰਹੇ ਹਾਂ।
ਓਕੇ।
ਵੇਖੋ, ਡੇਰੇ ਦਾ ਅਨੁਸ਼ਾਸਨ ਮੈਨੂੰ ਚੰਗਾ ਲੱਗਾ, ਮੈਂ ਕਿਹਾ, ਸ਼ਰੇਆਮ ਕਿਹਾ ਵੀ ਡੇਰੇ ਵਰਗਾ ਡੇਰੇ ਤੇ ਬਹੁਤ ਵਧੀਆ ਅਨੁਸ਼ਾਸਨ।
ਹੂੰ। ਠੀਕ। ਠੀਕ।
ਦੂਜਾ, ਮੈਨੂੰ ਉਹਨਾਂ ਦੀ ਸਫਾਈ ਦਾ ਕੰਮ ਚੰਗਾ ਲੱਗਾ, ਮੈਂ ਕਿਹਾ ਵੀ ਉਹਨਾਂ ਦੀ ਸਫਾਈ ਬਹੁਤ ਵਧੀਆ।
ਹੂੰ। ਠੀਕ।
ਮੈਂ ਜਿਹੜੀਆਂ ਗੱਲਾਂ ਕੀਤੀਆਂ ਨੇ, ਮੈਂ ਅੱਜ ਵੀ ਉਹਨਾਂ ਗੱਲਾਂ ਤੇ ਵੀ ਉਹਨਾਂ ਦੀ ਮੈਂ ਸਿਰਫ ਕੇਵਲ ਤੇ ਕੇਵਲ ਚੰਗੀ ਗੱਲ ਵਿਖਾਈ ਹੈ ਦੁਨੀਆ ਨੂੰ ਵੀ ਉਹਨਾਂ ਕੋਲ ਆਹ ਦੋ ਕੁਆਲਟੀਆਂ ਹਨ ਉਸ ਡੇਰੇ ਦੇ ਕੋਲ। ਅੱਛਾ, ਦੂਜੀ ਜੇ ਤੁਸੀਂ ਕਹੋ ਮੁਰੀਦ ਬਣ ਗਏ, ਇਹਦਾ ਤਾਂ ਮਤਲਬ ਹੈ ਮੁਰੀਦ ਤੇ ਫਿਰ ਬਣ ਗਏ, ਫਿਰ ਮੈਂ ਅੰਮ੍ਰਿਤਧਾਰੀ ਛੱਡ ਕੇ ਮੈਂ ਕਿਰਪਾਨ ਆਪਣੀ ਲਾਹ ਕੇ ਉਹਨਾਂ ਨੂੰ ਬੈਠ ਜਾ ਉਹਨਾਂ ਨੂੰ ਗੁਰੂ ਮੰਨ ਲੈਂਦਾ।
ਹੂੰ। ਹੂੰ। ਨਹੀਂ ਨਹੀਂ, ਉਹ ਤੇ ਮੈਂ ਮੈਂ ਤੁਹਾਨੂੰ ਸਵਾਲ ਕਰ ਰਿਹਾ ਵੀ ਇਹਦੇ ਤੋਂ ਇਦਾਂ ਲੱਗਦਾ ਵੀ
ਨਹੀਂ, ਮੁਰੀਦ ਲਫ਼ਜ਼ ਨਹੀਂ ਤੁਸੀਂ ਵਰਤ ਸਕਦੇ ਇੱਥੇ।
ਹੂੰ। ਕੀ ਕੀ ਸ਼ਬਦ ਕੀ ਸ਼ਬਦ ਵਰਤੀਏ?
ਆਪਣਾ
ਕਿਉਂ ਚੰਗਾ ਕਿਹਾ ਤੁਸੀਂ ਉਹਨਾਂ ਨੂੰ?
ਹਾਂ, ਇੱਥੇ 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 ਤੁਸੀਂ ਇੱਕ ਗੱਲ ਕਹਿ ਸਕਦੇ ਹੋ ਬਈ ਝੀਂਡਾ ਸਾਹਿਬ ਜਿਹੜੀ ਚੀਜ਼ ਵਾਸਤੇ ਇਹਨੂੰ ਉਕਸਾਇਆ ਗਿਆ ਗਿਆ ਉਹਨੇ ਉੱਥੋਂ ਦੀ ਜਿਹੜੀਆਂ ਸਪਸ਼ਟ ਸਨ ਉਹ ਸੱਚਾਈ ਪ੍ਰਗਟ ਕੀਤੀ। ਬਸ।
ਮਤਲਬ ਜਿਹੜੀ ਉੱਥੇ ਦੀ ਸਫਾਈ ਆ, ਉਹ ਤੁਹਾਨੂੰ ਮਤਲਬ ਬਹੁਤ ਜ਼ਿਆਦਾ ਪਸੰਦ ਆਈ ਜਾਂ ਤੁਸੀਂ ਉਹਨਾਂ ਦੀ
ਹਾਂ, ਪਸੰਦ ਆਈ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ। ਸਫਾਈ ਵੀ ਪਸੰਦ ਆਈ, ਉਹਨਾਂ ਨੂੰ ਅਨੁਸ਼ਾਸਨ ਵੀ ਪਸੰਦ ਆਇਆ।